ਸਿੱਖ ਰਾਜ ਦੇ ਸਭ ਤੋਂ ਵੱਡੇ ਗੱਦਾਰ ਜਿਨ੍ਹਾਂ ਨੇ ਖਾਲਸਾ ਰਾਜ ਦਾ ਖਾ ਕੇ ਨਮਕਰਾਮੀ ਕੀਤੀ ਇਨ੍ਹਾਂ ਗੱਦਾਰਾਂ ਦੀ ਵਜ੍ਹਾ ਕਰ ਨਹੀਂ ਪੰਜਾਬ ਵਿੱਚੋਂ ਖਾਲਸਾ ਰਾਜ ਖਤਮ ਹੋਇਆ ਜੇ ਸੁਪੋਈਏ ਸਿੱਖ ਰਾਜ ਵਿੱਚ ਨਾ ਹੁੰਦੇ ਤਾਂ ਸਾਡੇ ਸ਼ੇਰਾਂ ਵਰਗੇ ਯੋਧੇ ਇਸ ਤਰ੍ਹਾਂ ਸ਼ਹੀਦ ਨਾ ਹੁੰਦੇ ਫਿਰ ਨਾ ਗੋਰਿਆਂ ਨੇ ਸਾਡੇ ਤੇ ਕਾਬਜ਼ ਹੋਣਾ ਸੀ ਤੇ ਨਾ ਹੀ ਪੰਜਾਬ ਟੁਕੜਿਆਂ ਵਿੱਚ ਵੰਡਿਆ ਜਾਣਾ ਸੀ ਦੋਸਤੋ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਿਓ ਤੇ ਸ਼ੇਅਰ ਜਰੂਰ ਕਰ ਦਿਓ ਨੰਬਰ 1 ਸੇਨਾਪਤੀ ਤੇਜਾ ਸਿੰਘ ਤੇਜਾ ਸਿੰਘ ਦਾ ਪਹਿਲਾ ਨਾਮ ਤੇਜਰਾਮ ਸੀ ਇਹ ਇੱਕ ਬਾਹਮਣ ਪਰਿਵਾਰ ਵਿੱਚੋਂ ਜ਼ਿਲ੍ਹਾ ਮੇਰਠ ਦਾ ਰਹਿਣ ਵਾਲਾ ਸੀ ਇਸ ਦਾ ਪਿਓ ਖਾਲਸਾ ਫੌਜ ਵਿੱਚ ਕਮਾਂਡਰ ਸੀ 1845 ਵਿੱਚ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਬਣੇ ਰਾਜਾ ਲਾਲ ਸਿੰਘ ਦਾ ਭਰਾ ਸੀ ਇਸ ਨੇ ਪਹਿਲੀ ਵਾਰ 1812 ਵਿੱਚ ਲਾਹੌਰ ਦਰਬਾਰ ਵਿੱਚ ਕੰਮ ਕਰਨਾ ਸ਼ੁਰੂ ਕੀਤਾ 1816 ਵਿੱਚ ਇਹ ਅੰਮ੍ਰਿਤਸਰ ਕੇ ਤੇਜ ਸਿੰਘ ਬਣ ਗਿਆ ਉਸ ਸਮੇਂ ਬਹੁਤ ਸਾਰੇ ਹਿੰਦੂ ਆਪਣਾ ਆਉਦਾ ਬਚਾਉਣ ਲਈ ਸਿੱਖ ਬਣ ਜਾਂਦੇ ਸਨ ਇਹ ਤਰੱਕੀ ਕਰਦਾ ਕਰਦਾ ਖਾਲਸਾ ਫੌਜ ਦੇ ਸਿਨਾਂਪਤੀ ਦੇ ਉਹਦੇ ਤੱਕ ਪਹੁੰਚ ਗਿਆ ਜਿਸ ਨੇ ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਗਦਦਾਰੀ ਕੀਤੀ ਖਾਲਸਾ ਫੌਜ ਨੂੰ ਹਰਉਣ ਵਿੱਚ ਇਸ ਦਾ ਵੀ ਅਹਿਮ ਯੋਗਦਾਨ ਸੀ ਨੰਬਰ 2 ਡੋਗਰੇ ਭਰਾ ਧਿਆਨ ਸਿੰਘ ਗੁਲਾਬ ਸਿੰਘ ਅਤੇ ਸੁਜੀਤ ਸਿੰਘ ਡੋਗਰਾ ਇਹ ਡੋਗਰੇ ਭਰਾ ਮਹਾਰਾਜੇ ਉੱਪਰ ਸਭ ਤੋਂ ਵੱਧ ਸਤਿਕਾਰ ਰੱਖ ਇਹ ਮਹਾਰਾਜਾ ਰੋਜਿੰਦ ਸਿੰਘ ਦੇ ਵਿਸ਼ਵਾਸਪਾਤਰ ਸਨ ਅੰਤਿਮ ਸਮੇਂ ਵੀ ਮਹਾਰਾਜੇ ਨੇ ਲਾਹੌਰ ਦਰਬਾਰ ਨੂੰ ਇਹਨਾਂ ਦੀ ਅਗਵਾਈ ਵਿੱਚ ਛੱਡਿਆ ਪਰ ਇਹ ਸਿੱਖ ਰਾਜ ਦੇ ਸਭ ਤੋਂ ਵੱਡੇ ਗਦਾਰ ਸਾਬਿਤ ਹੋਏ ਇਹ 1711 ਵਿੱਚ ਮਹਾਰਾਜੇ ਦੀ ਸੇਵਾ ਵਿੱਚ ਹਾਜ਼ਰ ਹੋਏ ਸਨ 3-3 ਰੁਪਏ ਮਹੀਨੇ ਦੀ ਤਨਖਾਹ ਉਪਰਕਤ ਤੌਰ ਸਿਪਾਈ ਭਰਤੀ ਕੀਤੇ ਗਏ ਸਨ ਪਰ ਆਪਣੀ ਦੀਦੌਲਤ ਅਤੇ ਚਤਰਾਈ ਕਰਨ ਇਹ ਤਿੰਨੇ ਭਰਾ ਤਰੱਕੀ ਕਰਦੇ ਕਰਦੇ ਰਾਜਾਂ ਦੀ ਪਦਵੀ ਤੱਕ ਪਹੁੰਚ ਗਏ ਇੱਥੋਂ ਤੱਕ ਕਿ ਧਿਆਨ ਸਿੰਘ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਵੀ ਬਣਿਆ ਤੇ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਬਣਿਆ ਤੇ ਰਾਜਾ ਸੁਚੇਤ ਸਿੰਘ ਕੋਰਸ ਪਰ ਇਹਨਾਂ ਨੇ ਆਪਣੇ ਸਵਾਰਥ ਲਈ ਖਾਲਸਾ ਰਾਜ ਨੂੰ ਅੰਦਰੋਂ ਸਨ ਲਾਈ ਤੇ ਅੰਗਰੇਜ਼ਾਂ ਦੀ ਮਦਦ ਕੀਤੀ ਭਾਵੇਂ ਸਾਰੇ ਡੋਗਰੇ ਭਰਾਵਾਂ ਨਾਲ ਧਿਆਨ ਸਿੰਘ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਪਰ ਇਸ ਪਰਿਵਾਰ ਦੀ ਤਰੱਕੀ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਗੁਲਾਬ ਸਿੰਘ ਡੋਗਰਾ ਸੀ ਉਸ ਨੇ ਧਿਆਨ ਸਿੰਘ ਅਤੇ ਸੁਚੇਤ ਸਿੰਘ ਨੂੰ ਖਾਲਸਾ ਦਰਬਾਰ ਵਿੱਚ ਨੌਕਰੀ ਦਿਵਾਈ ਸੀ ਪਹਿਲਾਂ ਇਹ ਡੋਗਰੇ ਮਹਾਰਾਜ ਰਣਜੀਤ ਸਿੰਘ ਨੂੰ ਖਾਣੇ ਵਿੱਚ ਜ਼ਹਿਰ ਦਿੰਦੇ ਰਹੇ ਫਿਰ ਇਹਨਾਂ ਨੇ ਮਹਾਰਾਜਾ ਖੜਕ ਸਿੰਘ ਅਤੇ ਕੌਰ ਨੌਣਿਆਂਵਾਲ ਦੇ ਕਤਲ ਦੀ ਸਾਜ਼ਿਸ਼ ਘੜੀ ਮਹਾਰਾਜ ਦੇ ਕੁਲ ਨੂੰ ਖਤਮ ਕਰਨ ਵਿੱਚ ਇਹਨਾਂ ਦਾ ਸਭ ਤੋਂ ਵੱਡਾ ਹੱਥ ਸੀ ਇਨਾਂ ਦੀਆਂ ਗੰਦੀਆਂ ਚਾਲਾਂ ਕਰਨੀ 1842 ਵਿੱਚ ਧਿਆਨ ਸਿੰਘ ਡੋਗਰੇ ਦਾ ਕਤਲ ਕਰ ਦਿੱਤਾ ਗਿਆ ਤੇ ਤਕਰੀਬਨ 2 ਕੁ ਸਾਲ ਬਾਅਦ ਸੁਚੇਸ਼ਨ ਡੋਗਰੇ ਨੂੰ ਵੀ ਮਾਰ ਦਿੱਤਾ ਗਿਆ ਪਰ ਗੁਲਾਬ ਸਿੰਘ ਡੋਗਰਾ ਬਚ ਕੇ ਜੰਮੂ ਨਿਕਲ ਗਿਆ ਤੇ ਆਪਣੇ ਨਾਲ ਲਾਹੌਰ ਦਾ ਬਹੁਤ ਸਾਰਾ ਖਜ਼ਾਨਾ ਚੋਰੀ ਕਰਕੇ ਲੈ ਗਿਆ ਪਹਿਲੀ ਅੰਗਰੇਜ਼ ਸਿੱਖ ਜੰਗ ਵਿੱਚ ਉਸ ਨੇ ਅੰਗਰੇਜ਼ਾਂ ਦੀ ਖੁੱਲ ਕੇ ਮਦਦ ਕੀਤੀ ਜਿਸ ਦੇ ਬਦਲੇ ਅੰਗਰੇਜ਼ਾਂ ਨੇ ਸਿਰਫ 75 ਲੱਖ ਰੁਪਏ ਵਿੱਚ ਜੰਮੂ ਅਤੇ ਕਸ਼ਮੀਰ ਗੁਲਾਬ ਸਿੰਘ ਦੇ ਹਵਾਲੇ ਕਰ ਦਿੱਤਾ ਨੰਬਰ 3 ਜਨਰਲ ਵੈਂਟੂਰਾ ਵੈਂਟੂਰਾ ਦਾ ਜਨਮ ਇੱਕ ਕੈਥੋਲਿਕ ਪਰਿਵਾਰ ਵਿੱਚ ਹੋਇਆ ਸੀ ਇਫਰਾਸ ਦੇ ਮਸ਼ਹੂਰ ਬਾਦਸ਼ਾਹ ਨਪੋਲੀਅਨ ਦੀ ਫੌਜ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਭਰਤੀ ਹੋਇਆ ਤੇ ਤਰੱਕੀ ਕਰਦਾ ਕਰਦਾ ਕਰਨਲ ਦੇ ਰੈਂਕ ਤੇ ਪਹੁੰਚ ਗਿਆ ਨਪੋਲੀਅਨ ਦੀ ਹਕੂਮਤ ਦਾ ਅੰਤ ਹੋ ਜਾਣ ਤੋਂ ਬਾਅਦ ਅੰਗਰੇਜ਼ਾਂ ਨੇ ਇਸ ਨੂੰ ਖੂਫੀਆ ਵਿਭਾਗ ਵਿੱਚ ਰੱਖ ਲਿਆ ਨੰਤੂਰਾ ਦੀ ਡਿਊਟੀ ਲਾਹੌਰ ਦਰਬਾਰ ਦੀ ਸੀਆਈਡੀ ਕਰਨ ਤੇ ਲਾਈ ਗਈ ਜੀ ਆਪਣੇ ਇੱਕ ਦੋਸਤ ਨਾਲ ਲਾਹੌਰ ਪੁੱਜਾ ਤੇ ਖਾਲਸਾ ਫੌਜ ਵਿੱਚ ਭਰਤੀ ਹੋ ਗਿਆ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੀ ਸਿੱਖ ਫੌਜੀਆਂ ਨੂੰ ਯੂਰਪੀਅਨ ਢੰਗ ਨਾਲ ਸਿਖਲਾਈ ਦੇਣ ਦੀ ਡਿਊਟੀ ਲਾਈ ਇਸ ਨੇ ਲਾਹੌਰ ਦਰਬਾਰ ਦੇ ਅੰਦਰ ਰਹਿ ਕੇ ਸਾਸ਼ਾ ਘੜੀਆਂ ਤੇ ਖਾਲਸਾ ਦਰਬਾਰ ਦੀਆਂ ਖੂਫੀਆ ਖ ਇਹਨੂੰ ਸ਼ਰੀਅਤ ਤੇ ਪਸ਼ਾਵਰ ਦੀ ਲੜਾਈ ਸਮੇਂ ਖਾਲਸਾ ਫੌਜਾ ਵਿੱਚ ਸ਼ਾਮਲ ਸਈ ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜੰਗ ਦੇ ਮੈਦਾਨ ਵਿੱਚ ਇਸ ਦਾ ਕੋਈ ਕਰਨਮਾ ਨਹੀਂ ਮਿਲਦਾ ਸੰਨ 1844 ਵਿੱਚ ਇਹ 5 ਲੱਖ ਰੁਪਏ ਤਰਾ ਕੇ ਲਾਹੌਰ ਦਰਬਾਰ ਵਿੱਚੋਂ ਦੌੜ ਗਿਆ ਤੇ ਫਰੰਗੀਆਂ ਕੋਲ ਲੁਧਿਆਣੇ ਜਾ ਪਜਾ ਅੰਗਰੇਜ਼ਾਂ ਨੇ ਉਸ ਨੂੰ ਲਾਪਚੌਣ ਲਈ ਉਸ ਦੀ ਜ਼ਮੀਰ ਮਹਿੰਗੇ ਮੁੱਲ ਤੇ ਖਰੀਦ ਲਈ ਅਤੇ ਉਸ ਦੀ ਚੰਗੀ ਪੈਨਸ਼ਨ ਵੀ ਆ ਦਿੱਤੀ ਜਿਹੜੀ ਕਿ ਉਸ ਨੂੰ ਮਰਦੇ ਦਮ ਤੱਕ ਮਿਲਦੀ ਰਹੀ ਇਤਿਹਾਸ ਵਿੱਚ ਅਜਿਹੀ ਉਦਾਹਰਨ ਹੋਰ ਕਿਤੇ ਨਹੀਂ ਮਿਲਦੀ ਤੇ ਕੋਈ ਵਿਅਕਤੀ ਨੌਕਰੀ ਤਾਂ ਲਾਹੌਰ ਦਰਬਾਰ ਵਿੱਚ ਕਰਦਾ ਰਿਹਾ ਹੋਵੇ ਪਰ ਉਸ ਨੂੰ ਪੈਨਸ਼ਨ ਫਰੰਗੀਆਂ ਤੋਂ ਮਿਲਦੀ ਰਹੀ ਹੋਵੇ ਨੰਬਰ 4 ਪ੍ਰਧਾਨ ਮੰਤਰੀ ਰਾਜਾ ਲਾਲ ਸਿੰਘ ਰਾਜਾ ਲਾਲ ਸਿੰਘ ਬ੍ਰਾਹਮਣ ਭਰਾਣੇ ਨਾਲ ਸੰਬੰਧ ਰੱਖਦਾ ਸੀ ਇਹ ਵੀ ਡੋਗਰਿਆਂ ਨਾਲ ਨਾਲਿਆ ਹੋਇਆ ਸੀ ਉਹਨਾਂ ਦੀ ਬਦੌਲਤ ਹੀ ਸਿੱਖ ਰਾਜ ਵਿੱਚ ਵੱਡੇ ਅਹੁਦੇ ਤੇ ਪਹੁੰਚਿਆ ਇਹ ਸਿੱਖ ਰਾਜ ਦਾ ਨਹੀਂ ਸਗੋਂ ਡੋਗਰਿਆਂ ਦਾ ਵਫਾਦਾਰ ਸੀ ਮਹਾਰਾਜਾ ਦਲੀਪ ਸਿੰਘ ਦੇ ਮਾਮੇ ਜਵਾਰ ਸਿੰਘ ਦੇ ਕਤਲ ਤੋਂ ਬਾਅਦ 8 ਨਵੰਬਰ 1845 ਨੂੰ ਲਾਲ ਸਿੰਘ ਲਾਹੌਰ ਦਾ ਪ੍ਰਧਾਨ ਮੰਤਰੀ ਬਣਿਆ ਜਿਸ ਨੇ ਆਪਣੇ ਭਰਾ ਪੀਜਾ ਸਿੰਘ ਨੂੰ ਖਾਲਸਾ ਪੋਜਦਾ ਸੈਨਾਪਤੀ ਨਿਯੁਕਤ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਵੀ ਜਨਰਲ ਖਾਲਸਾ ਰਾਜ ਅਤੇ ਸਿੱਖ ਫੌਜ ਦੀ ਕਮਾਂਡ ਇਨ੍ਹਾਂ ਗਦਾਰਾਂ ਦੇ ਹੱਥ ਨਹੀਂ ਆਈ ਅੰਗਰੇਜ਼ ਸਿੱਖਾਂ ਉੱਪਰੋਂ ਵਾਲਾ ਕੰਮ ਵੀ ਜੁਰਤ ਨਹੀਂ ਸੀ ਕਰ ਸਕੇ ਲਾਲ ਸਿੰਘ ਦੇ ਵਜ਼ੀਰਬਖਸ਼ ਅਨਸਾਰ ਹੀ ਅੰਗਰੇਜ਼ਾਂ ਨੇ ਸਿੱਖਾਂ ਉੱਪਰ ਚੜ੍ਹਾਈ ਕਰ ਦਿੱਤੀ ਸਿੱਖ ਫੌਜ ਦੀ ਬਾਗਡੋਰ ਇਨ੍ਹਾਂ ਗਦਾਰਾਂ ਦੇ ਹੱਥ ਵਿੱਚ ਸੀ ਪਰ ਇਹ ਤਾਂ ਆਪ ਹੀ ਅੰਗਰੇਜ਼ਾਂ ਨਾਲ ਗਾਲੇ ਹੋਏ ਸਨ ਤੇ ਸਿੱਖ ਫੌਜ ਦੀ ਸਾਰੀ ਜਾਣਕਾਰੀ ਅੰਗਰੇਜ਼ਾਂ ਨੂੰ ਪਚਾਰੇ ਸਨ ਇਨ੍ਹਾਂ ਗਦਾਰਾਂ ਨੇ ਧੌਕੇ ਨਾਲ ਬਾਦਰ ਸਿੱਖ ਫੌਜ ਦਾ ਕਤਲੇਆਮ ਕਰਵਾਇਆ ਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਕਾਂਡਾ ਨੋ ਜਾੜ ਦਿੱਤਾ ਇਨਸਾਨ ਕਾਲਖਰਾਏ ਦੇ ਵੱਡੇ ਗਦਾਰ ਚਿਹਰੇ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ ਦੇਖਣ ਲਈ ਫੋਲੋ ਕਰ ਲਓ ਅਨਮੋਲ ਵਿਚਾਰ